TV ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ 7 ਜਨਵਰੀ ਟਰੈਕਟਰ ਮਾਰਚ ਰੱਖਿਆ ਗਿਆ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ। ਅੱਪਰਾ ਤੋਂ ਇਹ ਟਰੈਕਟਰ ਮਾਰਚ ਚੱਲਿਆ ਸੀਗਾ, ਜਿਹੜਾ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਇਸ ਵੇਲੇ ਅੱਪਰਾ ਤੋਂ ਸ਼ੋਕਰਾ, ਸ਼ੋਕਰਾ ਤੋਂ ਮੋਰੋਂ, ਮੋਰਾਂ ਤੋਂ ਹੋਰ ਪਿੰਡਾਂ ਤੋਂ ਹੁੰਦਾ ਹੋਇਆ ਵਾਪਸ ਅੱਪਰੇ ਪਹੁੰਚੇਗਾ। ਤੁਸੀਂ ਦੇਖ ਰਹੇ ਕਿ ਸੈਂਕੜੇ ਟਰੈਕਟਰਾਂ ਦੇ ਉੱਤੇ ਨੌਜਵਾਨ ਬੜੇ ਚਾਅ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਇਹ ਮੋਦੀ ਸਰਕਾਰ, ਕੇਂਦਰ ਸਰਕਾਰ ਦੇ ਵਿਰੋਧ ਵਿੱਚ ਨਾਅਰੇ ਵੀ ਲਾ ਰਹੇ ਨੇ। ਇਸ ਵੇਲੇ ਮਾਰਚ ਕੀਤਾ ਜਾ ਰਿਹਾ ਵੱਡੇ ਪੱਧਰ ਤੇ ਔਰ ਦੱਸ ਰਹੇ ਨੇ, ਸੰਕੇਤ ਦੇ ਰਹੇ ਨੇ ਕਿ ਇਹ ਜਿਹੜੇ ਕਾਨੂੰਨ ਨੇ, ਇਹ ਟਰੈਕਟਰਾਂ ਨੂੰ ਇੱਦਾਂ ਵਿਹਲੇ ਕਰ ਦੇਣਗੇ, ਕੁਝ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਜ਼ਮੀਨ ਚਲੀ ਜਾਏਗੀ, ਕੁਝ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਸਾਰਾ ਕਾਰੋਬਾਰ ਚਲ ਜਾਏਗਾ, ਕੁਝ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਹੀ ਇਹ ਜ਼ਮੀਨਾਂ ਇਹ ਤੇ ਖੇਤੀ ਚਲ ਜਾਏਗੀ। ਇਹ ਅੱਜ ਸੰਕੇਤ ਦੇ ਰਹੇ ਨੇ। ਜਿਵੇਂ ਅੱਜ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਹੈ, ਉੱਦਾਂ ਹੀ ਅੱਜ ਇਹ punjab ਦੇ ਵਿੱਚ ਵੀ ਟਰੈਕਟਰ ਮਾਰਚ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਕਿ ਸੈਂਕੜੇ ਟਰੈਕਟਰਾਂ ਦੇ ਉੱਤੇ ਨੌਜਵਾਨ, ਬਜ਼ੁਰਗ ਕਿਵੇਂ ਜੋਸ਼ ਦੇ ਨਾਲ ਇਹ ਮਾਰਚ ਕਰ ਰਹੇ ਨੇ ਔਰ ਸਾਬਤ ਕਰ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਖਾਸ ਰਿਪੋਰਟ। NKN TV ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ 7 ਜਨਵਰੀ ਪੂਰਾ ਅੱਪਰੇ ਦੇ ਇਲਾਕੇ ਦੇ ਜਿੰਨੇ ਪਿੰਡ ਹੈ, ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਏਕਤਾ ਦਿਖਾਉਂਦੇ ਹੋਏ ਇਹ ਜਿਹੜੇ ਕਾਲੇ ਕਾਨੂੰਨ ਹੈਗੇ, ਇਹਦੇ ਵਿਰੋਧ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ। ਅਸਲ ਦੇ ਵਿੱਚ ਸੰਕੇਤ ਦਿੱਤਾ ਜਾ ਰਿਹਾ, ਜਿੱਥੇ ਸਾਡੀ ਨੌਜਵਾਨ ਪੀੜ੍ਹੀ ਬੇਰੁਜ਼ਗਾਰ ਹੈ, ਇਹਨਾਂ ਕਾਲੇ ਕਾਨੂੰਨਾਂ ਦੇ ਨਾਲ ਇਹ ਸਾਡੇ ਔਜ਼ਾਰ, ਸਾਡੇ ਟਰੈਕਟਰ ਜਿਹੜੇ ਉਹ ਵੀ ਵਿਹਲੇ ਹੋ ਜਾਣਗੇ। ਸੰਕੇਤ ਦਿੱਤਾ ਜਾ ਰਿਹਾ ਔਰ ਪਿੰਡਾਂ ਦੇ ਵਿੱਚ ਜਾਗਰੂਕ ਕੀਤਾ ਜਾ ਰਿਹਾ ਕਿ ਆਓ ਸਾਰੇ ਰਲ ਕੇ ਕਿਸਾਨ, ਮਜ਼ਦੂਰ, ਸਾਰੇ ਭਾਈਚਾਰਿਆਂ ਦੇ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰੀਏ। ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਮਾਰਚ ਕੀਤਾ ਜਾ ਰਿਹਾ ਟਰੈਕਟਰਾਂ ਦੇ ਨਾਲ, ਜਿਹਦੇ ਵਿੱਚ ਸੈਂਕੜੇ ਟਰੈਕਟਰ ਨੇ। ਟਰੈਕਟਰਾਂ ਦੇ ਉੱਤੇ ਵੀ ਨੌਜਵਾਨ ਬਜ਼ੁਰਗ ਜਿਹੜੇ ਟਰੈਕਟਰਾਂ ਦੇ ਉੱਤੇ ਬੈਠੇ ਨੇ ਔਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਵੀ ਲਗਾ ਰਹੇ ਨੇ। ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਵੀ ਟਰੈਕਟਰਾਂ ਤੇ, ਜੀਪਾਂ ਤੇ ਲਗਾਏ ਹੋਏ ਨੇ। ਮੇਰੇ ਨਾਲ ਨੇ ਇਸ ਵੇਲੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਬਹੁਤ ਸਾਰੇ ਜੀਪ ਦੇ ਵਿੱਚ ਨੇ। ਮੇਰੇ ਨਾਲ ਨੇ ਇਸ ਵੇਲੇ ਬੂਟਾ ਸਿੰਘ ਜੀ। ਬੂਟਾ ਸਿੰਘ ਜੀ, ਕੀ ਸੰਕੇਤ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਇਸ ਸੰਘਰਸ਼ ਦੇ ਵਿੱਚ, ਇਸ ਪ੍ਰੋਟੈਸਟ ਦੇ ਵਿੱਚ?
ਅਸੀਂ ਅੱਜ ਬਹੁਤ ਵੱਡੇ ਪੱਧਰ ਤੇ ਅੱਪਰੇ ਦੇ ਆਲੇ ਦੁਆਲੇ ਦੇ 50 ਕੁ ਪਿੰਡਾਂ ਦੇ ਮਜ਼ਦੂਰਾਂ ਨੇ, ਕਿਸਾਨਾਂ ਨੇ ਇਕੱਠੇ ਹੋ ਕੇ ਪ੍ਰੋਗਰਾਮ ਉਲੀਕਿਆ, ਜਿਹੜਾ ਇਹ ਅਸੀਂ ਮੋਦੀ ਦੀ ਸਿੱਧੇ ਸ਼ਬਦਾਂ ਦੇ ਵਿੱਚ, ਹੁਣ ਮੈਨੂੰ ਨਾ ਗੁੱਸਾ ਹੀ ਇੰਨਾ ਗਿਆ ਕਿ ਮੈਂ ਇਹ ਕਹਿਣਾ ਵੀ ਅਸੀਂ ਉਹਦੀ ਮਕਾਨ ਦੇਣ ਤੁਰੇ ਹੋਏ ਆ। ਬੰਦਾ ਦੁਖੀ ਜਦੋਂ ਹੋ ਜਾਂਦਾ ਹੈ ਨਾ, ਫਿਰ ਬੰਦੇ ਦੇ ਦਿਲੋਂ ਇਦਾਂ ਦੀਆਂ ਗੱਲਾਂ ਨਿਕਲਦੀਆਂ ਆ ਕਿ ਜਿੱਥੇ ਬੰਦੇ ਦਾ ਜ਼ੋਰ ਨਹੀਂ ਚੱਲਦਾ, ਉੱਥੇ ਬੰਦਾ ਗਾਲਾਂ ਕੱਢਦਾ ਹੁੰਦਾ। ਪਰ ਮੈਂ ਹੁਣ ਉਹ ਨਹੀਂ ਕਹਿਣਾ ਚਾਹੁੰਦਾ ਵੀ ਇਦਾਂ ਦੇ ਇਹਨੂੰ ਇਹੀ ਬਹੁਤ ਆ ਜਿਹੜੇ ਅਸੀਂ ਇਹ ਵੀ ਗਾਲਾਂ ਹੀ ਆ ਇਹਦੀਆਂ, ਜਿਹੜੇ ਤੇ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ। ਇਹਦੀ ਸਾਰੇ ਇਕੱਠੇ ਹੋ ਕੇ ਬੱਚੇ ਬੱਚੇ, ਛੋਟੇ ਬੱਚੇ, ਬੁੱਢੇ, ਸਿਆਣੇ ਵੀ ਇਹਦੀ ਮਕਾਨ ਦੇਣ ਤੁਰੇ ਆ। ਅੱਜ ਦੇ ਨਹੀਂ ਮਕਾਨ ਦਿੰਦੇ, ਇਹ ਮਕਾਨਾਂ 2-2.5 ਮਹੀਨਿਆਂ ਤੋਂ ਦੇ ਹੋ ਰਹੀਆਂ ਆ। ਦਿੱਲੀ ਸਾਡੇ ਬਜ਼ੁਰਗ, ਬੱਚੇ, ਛੋਟੇ ਨੌਜਵਾਨ, ਸਾਰਾ ਯੂਥ ਦਿੱਲੀ ਵੀ ਇਹਦੀ ਮਕਾਨ ਤੇ ਬੈਠਾ ਹੋਇਆ ਆ। ਬਹੁਤ ਵੱਡੇ ਪੱਧਰ ਤੇ ਹੋ ਰਿਹਾ ਆ। ਅਸੀਂ ਇਹਨਾਂ ਬਾਕੀ ਜਿਹੜੇ ਇੱਥੇ ਬੈਠੇ ਆ, ਪਿੰਡਾਂ ਦੇ ਵਿੱਚ ਆ, ਸਾਡੇ ਵੀਰ ਆ, ਭਰਾ ਆ, ਸਾਰੇ ਵੱਡੇ ਬਜ਼ੁਰਗ ਆ, ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇ ਰਹੇ ਆ ਕਿ 26 ਜਨਵਰੀ ਨੂੰ ਜਿਹੜੇ ਉੱਥੇ ਤਾਂ ਟਰੈਕਟਰ ਗਏ ਹੋਏ ਹੀ ਆ, ਬਾਕੀ ਇੱਥੋਂ ਜਿੰਨੇ ਉੱਥੇ ਆ ਉਹ ਤੋਂ 10 ਗੁਣਾ ਹੋਰ ਜਾਣੇ ਚਾਹੀਦੇ ਆ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ, ਅਸੀਂ ਸਾਰਿਆਂ ਨੂੰ ਜਾਗਰੂਕ ਕਰਦੇ ਆ, ਕਿਉਂਕਿ ਇਹ ਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਮਜ਼ਦੂਰਾਂ ਦੀ ਲੜਾਈ ਨਹੀਂ ਹੈਗੀ, ਸਾਰੇ ਵਰਗਾਂ ਦੀ ਲੜਾਈ ਆ। ਕੋਈ ਵੀ ਇਹਦੇ ਵਿੱਚ ਡਿਪਾਰਟਮੈਂਟ ਕੋਈ ਸੁਖੀ ਨਹੀਂ ਰਿਹਾ ਜਦ ਦੀ ਇਹ ਸਰਕਾਰ ਆਈ ਆ। ਇਹਨਾਂ ਨੇ ਝੂਠੇ ਲਾਰੇ ਲਾਏ ਆ। ਕਦੇ ਇਹ ਨਹੀਂ ਕਹਿਤਾ ਆ ਵੀ ਇਹ 15-15 ਲੱਖ ਅਕਾਊਂਟ ਦੇ ਵਿੱਚ ਆ ਜਾਊਗਾ, ਕਾਲਾ ਧਨ ਆ ਜਾਊਗਾ। ਕਾਲਾ ਧਨ ਤਾਂ ਕੀ ਲਿਆਉਣਾ ਸੀ, ਜਿਹੜਾ ਲੋਕਾਂ ਦੇ ਕੋਲ ਪੈਸਾ ਸੀਗਾ ਰੋਟੀ ਖਾਣ ਜੋਗਾ ਹੀ ਨਹੀਂ, ਉਹ ਵੀ ਕਢਾ ਕੇ ਖਤਮ ਕਰ ਦਿੱਤਾ ਨੋਟਬੰਦੀ ਦੇ ਵਿੱਚ।
ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਆ, ਇਹ ਕਹਿੰਦੇ ਆ ਜੀ ਇਹ 15 ਲੱਖ ਕਿੱਥੋਂ ਵੀ ਕਦੋਂ ਆਉਣਾ ਸੀ, ਉਹ ਆਇਆ ਨਹੀਂ ਹੈਗਾ। ਇਹ ਮੋਹਰਿਓਂ ਕਹਿੰਦੇ ਜੀ ਤਾਂ ਜੁਗਲਾ ਸੀ। ਵੀ ਤੁਹਾਨੂੰ ਪੁੱਛਣੇ ਵਾਲਾ ਹੋਵੇ, ਤੁਸੀਂ ਆਪਣੇ ਹੁਣ ਇਸ ਟਾਈਮ ਏਸੀ ਹੀਟਰ ਲਾ ਕੇ ਤੁਸੀਂ ਬੈਠੇ ਆ, ਤੁਹਾਡੇ ਨਿਆਣਿਆਂ ਨੂੰ ਕੀ ਪਤਾ ਜਾਂ ਤੁਹਾਨੂੰ ਆਪ ਨੂੰ ਕੀ ਪਤਾ ਆ ਵੀ ਦੁੱਖ ਕੀ ਚੀਜ਼ ਹੁੰਦੀ ਆ। ਜਿਹੜੇ ਦਿੱਲੀ ਜਾ ਕੇ ਬੈਠੇ ਆ, ਰਾਹਾਂ ਦੇ ਵਿੱਚ ਘੁੰਮਦੇ ਆ, ਤੰਗੀ ਤਾਂ ਉਹਨਾਂ ਨੂੰ ਪਤਾ ਲੱਗਦਾ ਆ। ਬੰਦਾ ਐਵੇਂ ਨਹੀਂ ਘਰੋਂ ਨਿਕਲਦਾ ਹੈਗਾ, ਕਿਸੇ ਕੋਲ ਟਾਈਮ ਨਹੀਂ ਹੁੰਦਾ ਘਰ ਦੇ ਕੰਮਾਂ ਤੋਂ ਬਾਹਰ ਨਿਕਲਣੇ ਦਾ। ਪਰ ਜਦੋਂ ਇਹਨਾਂ ਸਰਕਾਰਾਂ ਨੇ ਸਾਰੇ ਵਰਗਾਂ ਨੂੰ ਕੰਮਕਾਰ ਜੋਗੇ ਛੱਡਿਆ ਨਹੀਂ, ਸਾਰੇ ਕੰਮ ਖੋਹ ਲਏ ਆ, ਕੁਛ ਨਹੀਂ, ਪਲੈਨਿੰਗਾਂ ਇਦਾਂ ਦੀਆਂ ਬਣਾ ਲਈਆਂ ਆ, ਜਿਹੜੇ ਕਾਲੇ ਕਾਨੂੰਨ ਨਹੀਂ ਤਿਆਰ ਕੀਤੇ ਆ, ਤੇ ਉਹ ਵੀ ਇਹਨਾਂ ਦੇ ਇਹੀ ਆ ਕਿ ਲੋਕਾਂ ਨੂੰ ਡੱਬੇ ਫੜਾ ਦੇਣੇ ਆ, ਡੱਬੇ ਰੋਟੀ ਵਾਲੇ, ਕਿਸਾਨਾਂ ਦੇ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਆ। ਜਿਨ੍ਹਾਂ ਦੇ ਕੋਲ ਜ਼ਮੀਨਾਂ ਨਹੀਂ ਹੈਗੀਆਂ, ਜਿਹੜੇ ਬੰਦੇ ਵਿਚਾਰੇ ਮਜ਼ਦੂਰ ਆ, ਮਤਲਬ 8-10 ਹਜ਼ਾਰ ਰੁਪਈਆ ਨਾ ਮਹੀਨੇ ਦਾ ਕਮਾਉਂਦੇ ਆ, ਇਹਨਾਂ ਨੇ ਉਹਨਾਂ ਨੂੰ ਰੋਟੀ ਖਾਣ ਜੋਗੇ ਨਹੀਂ ਛੱਡਣਾ, ਤਾਂ ਕਿ ਉਹ ਸਿਆਸਤ ਦੇ ਵਿੱਚ ਹਿੱਸਾ ਨਾ ਲੈਣ। ਇਹਨਾਂ ਦੀ ਬਹੁਤ ਵੱਡੀ ਇਹ ਪਾਲਿਸੀ ਆ ਕਿ ਜਦੋਂ ਕੋਈ ਵੀ ਬੰਦਾ ਆਪਣੇ ਉਹਨੂੰ ਰੁਜ਼ਗਾਰ ਦੀ ਪੈ ਜਾਊਗੀ, ਰੋਟੀ ਦੀ ਸਿਰਫ ਪੈ ਜਾਊਗੀ ਗੱਲਬਾਤ ਲਈ, ਉਹਨੂੰ ਹੋਰ ਕੋਈ ਚੀਜ਼ ਨਹੀਂ ਸੁੱਝਣੀ, ਉਹ ਰਾਜਨੀਤੀ ਦੇ ਵਿੱਚ ਹਿੱਸਾ ਨਹੀਂ ਲਊਗਾ। ਇਹ ਕੁਦਰਤੀ ਗੱਲ ਆ, ਉਹਨੂੰ ਆਪਣੇ ਪਹਿਲਾਂ ਰੋਟੀ ਦੀ ਪਹਿਲਾਂ ਹੋਊਗੀ। ਇਹਨਾਂ ਨੇ ਉਹ ਸਟੇਜ ਤੇ ਸਾਨੂੰ ਲੈ ਕੇ ਜਾਣਾ ਆ ਕਿ ਜਦੋਂ ਇਹਨਾਂ ਨੇ ਸਟਾਕ ਕਰਨੇ ਸ਼ੁਰੂ ਕਰ ਦੇਣੇ ਆ, ਜਿੱਦਾਂ ਇਹਨਾਂ ਦੀ ਪਲੈਨਿੰਗ ਆ, ਕਾਨੂੰਨ ਵਿੱਚ ਪਾਸ ਕਰ ਦਿੱਤਾ ਆ ਕਿ ਪੂੰਜੀਪਤੀ ਉਹ ਸਟਾਕ ਕਰ ਸਕਦੇ ਆ ਖਾਣ ਵਾਲੀਆਂ ਵਸਤੂਆਂ ਦਾ, ਆਮ ਕਿਸਾਨ ਜਿਹੜਾ ਆ ਉਹ ਸਟਾਕ ਨਹੀਂ ਕਰ ਸਕਦਾ, ਉਹ ਵੇਚ ਦਊਗਾ, ਇਹ ਪੂੰਜੀਪਤੀ ਸਟਾਕ ਕਰ ਲੈਣਗੇ। ਉਸ ਤੋਂ ਬਾਅਦ ਜਿਹੜਾ ਆਟਾ ਹੁਣ 20 ਰੁਪਏ ਕਿਲੋ ਸਾਰਿਆਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਮਿਲਦਾ ਆ, ਉਹ ਇਹੀ ਆਟਾ 200 ਰੁਪਏ ਵੇਚਣ, ਚਾਹੇ 250 ਨੂੰ ਵੇਚਣ, ਚਾਹੇ 500 ਨੂੰ ਵੇਚਣ। ਇਹ ਦਾਰੂ ਤਾਂ ਹੈ ਨਹੀਂ, ਸ਼ਰਾਬ ਤਾਂ ਹੈ ਨਹੀਂ ਕਿ ਬੰਦਾ ਕਹੂਗਾ ਵੀ ਮੈਂ ਅੱਜ ਪੀਣੀ ਨਹੀਂ, ਕੋਈ ਗੱਲ ਨਹੀਂ ਹੈਗੀ। ਆਟਾ ਤਾਂ ਸਾਰਿਆਂ ਨੂੰ ਖਾਣਾ ਹੀ ਪੈਣਾ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਕਿਉਂਕਿ ਸਾਰੇ ਇਸ ਸੰਘਰਸ਼ ਦਾ ਹਿੱਸਾ ਬਣੋ। ਜਿਹੜੇ ਬੰਦੇ, ਜਿਹੜੇ ਕੋਈ ਵੀ ਆ, ਕਿਸੇ ਵੀ ਮਹਿਕਮੇ ਦੇ ਹੈਗੇ ਆ, ਜਿਹੜੇ ਅੰਨ ਖਾਂਦੇ ਆ, ਰੋਟੀ ਖਾਂਦੇ ਆ, ਉਹਨਾਂ ਨੂੰ ਤੰਗੀਆਂ ਆਉਣੀਆਂ ਆ। ਇਹ ਜੋ ਸਰਕਾਰਾਂ ਨੇ ਨੀਤੀਆਂ ਬਣਾ ਲਈਆਂ ਆ, ਇਹਨਾਂ ਨੇ ਤਾਂ ਇੱਥੇ ਤੱਕ ਕਿ ਕਿਸਾਨਾਂ ਦੇ ਨਾਲ ਤਾਂ ਇਦਾਂ ਦੀਆਂ ਕਰ ਲਿਆ ਕਿ ਕਿਸਾਨ ਜਿਹੜਾ ਆ ਉਹ ਆਪਣੇ ਪੂੰਜੀਪਤੀਆਂ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਫਸਲ ਦੇ ਰੌਲੇ ਦਾ ਕੋਰਟ ਦੇ ਵਿੱਚ ਕੇਸ ਨਹੀਂ ਕਰ ਸਕਦਾ। ਇਹ ਕਹਿੰਦੇ ਆ ਜੀ ਇਹ ਕਾਨੂੰਨ ਕਿਸਾਨ ਦੇ ਲਈ ਬਹੁਤ ਵਧੀਆ ਆ, ਕਿਉਂਕਿ ਵਧੀਆ ਆਪੇ ਹੀ ਆ, ਕਿਸਾਨ ਕੋਈ ਕੇਸ ਨਹੀਂ ਕਰੂਗਾ। ਜਦੋਂ ਹੁਣ ਅੰਬਾਨੀ ਦੇ ਟਾਵਰ ਪੁੱਟੇ ਗਏ ਆ, ਇਹਨੂੰ ਦੁੱਖ ਪਹੁੰਚਿਆ, ਸਿੰਮਾਂ ਚੇਂਜ ਹੋ ਗਈਆਂ ਜੀਓ ਦੀਆਂ, ਫੇਰ ਇਹ ਕਾਹਤੇ ਕੋਰਟ ਦੇ ਵਿੱਚ ਗਿਆ?
ਫਿਰ ਇਹਦੇ ਲਈ ਕਾਨੂੰਨ ਕਿਉਂ? ਇਹਨੂੰ ਕੀ ਲੱਗਾ ਕਿ ਮੇਰੇ ਲਈ ਕੋਰਟ ਇਕੱਲੇ ਲਈ ਖੁੱਲ੍ਹਾ ਰਵੇ, ਬਾਕੀ ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਰਟ ਬੰਦ ਹੋ ਜਾਵੇ? ਇਹ ਸਭ ਇਹਨਾਂ ਦੀਆਂ ਕਾਲੇ ਕਾਨੂੰਨ ਆ। ਇਹ ਉਧਰੋਂ ਤਾਂ ਕਿਸਾਨਾਂ ਦੇ ਨਾਲ ਮੀਟਿੰਗ ਕਰੀ ਜਾਂਦੀਆਂ ਸਰਕਾਰਾਂ, ਬਾਅਦ 'ਚ ਬਿਆਨ ਦੇ ਦਿੰਦੇ ਆ ਜੀ ਇਹ ਮਸਲਾ ਨੇੜੇ ਹੱਲ ਹੋ ਜਾਣਾ ਆ। ਅੱਗੇ ਤੋਂ ਅੱਗੇ ਇਹ ਮੀਟਿੰਗਾਂ ਪਾਈ ਜਾਂਦੇ ਆ ਡੇਟਾਂ। ਪਤਾ ਨਹੀਂ ਇਹਨਾਂ ਦੇ ਦਿਲ ਦੇ ਵਿੱਚ ਕੀ ਆ। ਇਹਨਾਂ ਦੇ ਦਿਲ ਦੇ ਵਿੱਚ ਬਹੁਤ ਮਾੜੀਆਂ ਨੀਤੀਆਂ ਆ, ਬਹੁਤ ਦਿਲੋਂ ਮਾੜੇ ਆ ਇਹ। ਬਹੁਤ ਜ਼ਿਆਦਾ ਜਿਹੜੀ ਭਾਜਪਾ ਸਰਕਾਰ ਆ, ਬਹੁਤ ਜ਼ਿਆਦਾ ਮਾੜੀਆਂ ਨੀਤੀਆਂ ਇਹਦੀਆਂ, ਕਿਉਂਕਿ RSS ਇਹਦੇ ਨਾਲ ਆ। ਮੋਦੀ, ਇਹ ਮੋਦੀ ਨਹੀਂ ਹੈਗਾ, ਇਹ ਮਦਾਰੀ ਆ, ਨਵੇਂ ਨਵੇਂ ਤਮਾਸ਼ੇ ਕਰਕੇ ਦਿਖਾਲਦਾ ਆ। ਇਹ ਦੁਨੀਆ ਨੂੰ ਪਾਗਲ ਬਣਾਉਂਦਾ ਆ। ਪਰ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਆ। ਹੁਣ ਇਹਦੀਆਂ ਜਿਹੜੀਆਂ ਜਾਦੂਗਰੀਆਂ ਸੀਗੀਆਂ ਨਾ, ਉਹ ਚੱਲਣੀਆਂ ਨਹੀਂ ਹੈਗੀਆਂ। ਅਸੀਂ ਕਿਸੇ ਨੇ ਚੱਲਣ ਨਹੀਂ ਦੇਣੀਆਂ ਹੈਗੀਆਂ। ਇਹ ਅੱਗੇ ਦੇ ਤਾਂ ਕਹਿੰਦਾ ਸੀਗਾ ਜੀ ਕਿ ਜਿਹੜੇ ਕਿਸਾਨ ਆ, ਇਹ ਅਨਪੜ੍ਹ ਆ, ਇਹਨਾਂ ਨੂੰ ਪਤਾ ਨਹੀਂ ਹੈਗਾ ਕੁਛ ਵੀ ਕਾਨੂੰਨਾਂ ਬਾਰੇ। ਵੀ ਤੈਨੂੰ ਜ਼ਿਆਦਾ ਪਤਾ ਹੈ ਉਹਨਾਂ, ਤੂੰ ਨਹੀਂ ਪੜ੍ਹਿਆ ਹੈਗਾ ਜਿੰਨਾ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਆ, ਮੋਹਰੇ ਆਗੂ ਆ, ਉਹ ਜ਼ਿਆਦਾ ਪੜ੍ਹੇ ਇਹਦੇ ਨਾਲੋਂ। ਇਹ ਚਾਹ ਵੇਚਣ ਵਾਲੇ ਨੂੰ ਕੀ ਪਤਾ ਆ? ਇਹਨੂੰ ਤਾਂ ਚਾਹ ਬਣਾਉਣ ਦਾ ਅਸੀਂ ਕਹਿ ਸਕਦੇ ਹਾਂ, ਹਾਂ ਵੀ ਜੇ ਚਾਹ ਦੇ ਬਾਰੇ 'ਚ ਕੋਈ ਗੱਲ ਕਹਿੰਦਾ, ਅਸੀਂ ਇਹਦੀ ਗੱਲ ਮੰਨ ਲੈਂਦੇ ਵੀ ਇਹ ਚਾਹ ਦੇ ਵਿੱਚ ਚਾਹ ਬਣਾਉਣ 'ਚ ਬਹੁਤ ਕਾਰੀਗਰ ਆ, ਵੀ ਇਹਨੂੰ ਵੀ ਮੰਨ ਲੈਂਦੇ ਇਹਦੀ ਗੱਲ ਵੀ ਸਹੀ ਆ ਸਾਰੀ, ਚਾਹ 'ਚ ਮੰਨ ਲੈਂਦੇ ਆ। ਪਰ ਇਹਨੂੰ ਕਿਸਾਨੀ ਬਾਰੇ ਕੀ ਪਤਾ? ਇਹਨੂੰ ਤਾਂ ਇਹ ਨਹੀਂ ਪਤਾ ਹੋਣਾ ਮੈਨੂੰ ਲੱਗਦਾ ਵੀ ਕਣਕ ਕਿਹੜੇ ਟਾਈਮ ਹੁੰਦੀ ਆ, ਝੋਨਾ ਕਿਹੜੇ ਟਾਈਮ ਹੁੰਦਾ ਆ, ਨਾਲ ਮੇਨ ਦੋ ਫਸਲਾਂ ਆ। ਇਹ ਲੋਕਾਂ ਨੂੰ ਇਦਾਂ ਦੇ ਬਸ ਲੈਕਚਰ ਦੇ ਦਿੰਦੇ ਆ। ਲੈਕਚਰ ਕਾਹਦੇ ਆ? ਜੋ RSS ਆਈ, ਜੋ RSS, ਜੋ ਅੰਬਾਨੀ ਹੁਣੀ ਇਹਨੂੰ ਲੈਕਚਰ ਤਿਆਰ ਕਰਕੇ ਦਿੰਦੇ ਆ। ਇਹ ਤਾਂ ਝੁੱਥਲ ਆ, ਝੁੱਥਲ ਸਿਰੇ ਦਾ। ਇਹ ਲੈਕਚਰ ਇੱਕ ਪੜ੍ਹਨੇ ਵਾਲਾ ਆ, ਬਸ ਲੈਕਚਰ ਪੜ੍ਹ ਦਿੰਦਾ ਆ, ਹੋਰ ਇਹਨੂੰ ਇਦੋਂ ਸਿਵਾਏ ਕੁਛ ਨਹੀਂ ਪਤਾ ਹੈਗਾ। ਕਿਉਂਕਿ ਇਹ ਗੱਲ ਸਾਬਤ ਹੋ ਚੁੱਕੀ ਆ। ਤੋਮਰ ਨੇ ਕਿਹਾ ਸੀਗਾ ਕਿਸਾਨਾਂ ਨੂੰ ਕਿ ਮੈਂ ਤੁਹਾਡੇ ਕਹਿਣ ਤੇ ਮੈਂ ਜੇ ਕਾਨੂੰਨ ਰੱਦ ਤਾਂ ਕਰ ਦਿੰਦਾ ਆ, ਪਰ ਕੱਲ੍ਹ ਨੂੰ ਆ ਕੇ ਅੰਬਾਨੀ ਅਡਾਨੀ ਹੁਣੀ ਮੈਨੂੰ ਕਹਿਣਗੇ ਇਹ ਕਾਨੂੰਨ ਲਾਗੂ ਕਰੋ। ਉਹ ਕੌਣ ਹੁੰਦੇ ਨੇ ਕਹਿਣ ਵਾਲੇ? ਇਹਦਾ ਮਤਲਬ ਇਹੀ ਆ, ਸਿੱਧੇ ਤੌਰ ਤੇ ਇਹ ਜ਼ਾਹਰ ਹੋ ਗਈ ਆ ਗੱਲ ਕਿ ਜਿਹੜਾ ਕਾਲੇ ਕਾਨੂੰਨ ਤਿਆਰ ਕੀਤੇ ਗਏ ਆ, ਇਹ ਸਾਡੀ ਸਰਕਾਰ ਨੇ ਨਹੀਂ ਕੀਤੇ ਹੈਗੇ, ਇਹ ਅੰਬਾਨੀਆਂ ਅਡਾਨੀਆਂ ਦੇ ਵਕੀਲਾਂ ਨੇ ਤਿਆਰ ਕੀਤੇ ਨੇ। ਉਹਨੇ ਤਾਂ ਆ ਕੇ ਇਹਨਾਂ ਨੂੰ ਫੜਾ ਦਿੱਤੇ ਆ, ਤੁਸੀਂ ਜੀ ਪੇਸ਼ ਕਰ ਦਿਓ। ਇਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ, ਕਿਸਾਨ ਵੀਰ, ਮਜ਼ਦੂਰ, ਆੜ੍ਹਤੀਏ, ਦੁਕਾਨਦਾਰ, ਛੋਟੇ ਦੁਕਾਨਦਾਰ, ਵੱਡੇ ਦੁਕਾਨਦਾਰ, ਸਾਰੇ ਹੀ ਸਾਡੇ ਨਾਲ ਆ। ਉਹ ਵੀ ਦਿਲੋਂ ਨਾਲ ਆ। ਦਿਲੋਂ ਬੰਦਾ ਤਾਂ ਹੀ ਹੁੰਦਾ ਜਦੋਂ ਬੰਦੇ ਨੂੰ ਆਪਣੇ ਤੇ ਕੋਈ ਦੁੱਖ ਆਉਂਦਾ ਆ। ਜਿੰਨਾ ਚਿਰ ਨਾ ਗੁਆਂਢੀਆਂ ਦੇ ਵੱਜਦੀ ਆ, ਉਨਾ ਚਿਰ ਬੰਦਾ ਕੁੰਡਾ ਲਾ ਕੇ ਪਿਆ ਰਹਿੰਦਾ, ਕਹਿੰਦਾ ਕੋਈ ਗੱਲ ਨਹੀਂ। ਜਦੋਂ ਆਪਣੇ ਵੱਜਣ ਲੱਗਦੀ ਆ, ਫੇਰ ਬੰਦਾ ਕਹਿੰਦਾ ਵੀ ਹੁਣ ਸਾਨੂੰ ਜਾਗਣਾ ਚਾਹੀਦਾ ਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਆ ਕਿ ਜਦੋਂ ਇਹਦੀਆਂ ਜਿਹੜੀਆਂ ਨੀਤੀਆਂ ਆ ਸਾਰੀਆਂ ਹੀ, ਇੱਕ ਨੀਤੀ ਨਹੀਂ ਇਹਦੀ ਕੋਈ ਇਹਨਾਂ ਦੇ ਖਿਲਾਫ ਹੈਗੀ ਆ, ਸਾਰੀਆਂ ਹੀ ਇਹ ਸਿਰਫ ਪੂੰਜੀਪਤੀਆਂ ਦੇ ਹੱਕ 'ਚ ਆ, ਬਾਕੀ ਦੁਨੀਆ ਦੇ ਸਾਰਿਆਂ ਦੀ ਇਹ ਮਾਰੂ ਆ, ਬਹੁਤ ਜ਼ਿਆਦਾ ਨੀਤੀਆਂ ਹੈਗੀਆਂ ਆ। ਜਿੰਨੇ ਵੀ ਇਹਨੇ ਕਾਨੂੰਨ ਬਣਾਏ ਆ, ਅੱਜ ਤੱਕ ਇਹਨੇ ਕੋਈ ਸਿੱਧਾ ਕੰਮ ਨਹੀਂ ਕੀਤਾ ਹੈਗਾ। ਕਦੇ ਇਹ ਆਪਣਾ ਫਾਇਦਾ ਦੇਖਦੇ ਆ, ਮੌਕਾ ਦੇਖਦੇ ਆ। ਇਹ ਕਰੋਨਾ ਦਾ ਨਹੀਂ ਨਜਾਇਜ਼ ਫਾਇਦਾ ਲੈਂਦੇ ਆ। ਕਦੇ ਕਹਿੰਦੇ ਆ ਕਰੋਨਾ ਬਹੁਤ ਜ਼ਿਆਦਾ ਆ। ਜਦੋਂ ਦੇ punjab ਦੇ ਵਿੱਚ ਧਰਨੇ ਲੱਗ ਰਹੇ ਆ, ਉਦੋਂ ਕਰੋਨਾ ਕਿੱਥੇ ਭੱਜ ਗਈ ਆ? ਇਹਨੂੰ ਇਹ ਨਹੀਂ ਪਤਾ ਵੀ ਜਿਹੜੇ ਕਿਸਾਨ ਮਜ਼ਦੂਰ ਆ, ਇਹਨੇ ਤਾਂ ਕਰੋਨਾ ਵੀ ਭਜਾ ਦਿੱਤੀ ਆ। ਇਹ ਮੋਦੀ ਕੌਣ ਆ? ਇਹ ਜਿਹੜੀ ਕੁਦਰਤੀ ਆਫਤ ਸੀਗੀ ਉਹ ਭੱਜ ਚੁੱਕੀ ਆ। ਕਿਉਂਕਿ ਇੱਕ ਪਾਸੇ ਜ਼ਾਲਮ ਰਾਜਾ, ਉਹਦੀ ਫੌਜ, ਜਿੰਨੇ ਮੰਤਰੀ ਆ, ਸਾਰੇ ਜਿੰਨੇ ਵੀ ਕਰਪਟ ਬੰਦੇ ਆ, ਇਹ ਇਕੱਠੇ ਹੋਏ ਆ। ਪਰ ਦੂਜੇ ਪਾਸੇ ਪਰਮਾਤਮਾ ਨੇ ਇਦਾਂ ਦਾ ਸਿਸਟਮ ਬਣਾ ਦਿੱਤਾ ਆ, ਜਦੋਂ ਨਾ ਕਿਸੇ ਦਾ ਜ਼ੋਰ ਨਾ ਚੱਲੇ, ਹੰਕਾਰੀ ਅੱਤ ਕਰਨ ਲੱਗ ਜਾਣ, ਫਿਰ ਪਰਮਾਤਮਾ ਭਾਵੇਂ ਉਹ ਫਿਰ ਮਜ਼ਦੂਰਾਂ ਦੇ, ਗਰੀਬਾਂ ਦੇ ਉਹ ਆ ਪਾਸੇ ਖੜ ਜਾਂਦਾ ਆ। ਹੁਣ ਉਹ ਦਿਨ ਆ ਗਿਆ ਆ, ਪਰਮਾਤਮਾ ਆਪ ਖੜਾ ਆ ਨਾਲ। ਜਿੱਧਰ ਪਰਮਾਤਮਾ ਖੜ ਜਾਂਦਾ ਆ, ਉਧਰ ਉਹ ਪਰਮਾਤਮਾ ਦੀ ਉਸ ਪਾਸੇ ਦੀ ਜਿੱਤ ਹੁੰਦੀ ਆ ਹਮੇਸ਼ਾ। ਇਤਿਹਾਸ ਦੇਖ ਲਓ ਪੁਰਾਣੇ, ਹਮੇਸ਼ਾ ਇਦਾਂ ਹੀ ਜਿੱਤ ਹੁੰਦੀ ਰਹੀ ਆ। ਜਿੰਨੇ ਵੀ ਹੰਕਾਰੀ ਰਾਜੇ ਹੋਏ ਆ ਅੱਜ ਤੱਕ, ਸਾਰਿਆਂ ਨੇ ਉਹਨਾਂ ਦੇ ਹੰਕਾਰ ਟੁੱਟੇ ਆ, ਬੜੇ ਉਹਨਾਂ ਨੇ ਆਪਣਾ ਦੁੱਖ ਭੋਗੇ ਆ, ਫਿਰ ਭੋਗਣੇ ਪੈਣੇ ਆ, ਕਿਉਂਕਿ ਇਹ ਭੁੱਲ ਜਾਂਦੇ ਆ ਸਾਰਾ ਕੁਛ ਹੀ। ਜਦੋਂ ਰਾਜ ਭਾਗ ਮਿਲਦਾ ਆ, ਜਿੱਦਾਂ ਕਿਹਾ ਜਾਂਦਾ ਆ ਵੀ ਜਦੋਂ ਰਾਜ ਭਾਗ ਮਿਲਦਾ ਫਿਰ ਸਾਰਾ ਕੁਝ ਭੁੱਲ ਜਾਂਦਾ ਆ। ਤਪੋ ਰਾਜ ਰਾਜੋ ਨਰਕ। ਸਿਰਫ ਇੱਕ ਦੁਨੀਆ ਦੇ ਵਿੱਚ ਰਾਜਾ ਹੋਇਆ ਜਿਹਨੇ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਿਆ, ਬਹੁਤ ਵਧੀਆ ਰਾਜ ਕੀਤਾ। BBC ਵਾਲਿਆਂ ਨੇ ਵੀ ਉਹ ਆਪਣਾ ਕੀਤਾ ਸੀ ਮੁਆਇਨਾ, ਉਹਦੇ ਵਿੱਚ ਵੀ ਇਹੀ ਆਇਆ, ਇੱਕ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਆਇਆ। ਉਸ ਟਾਈਮ ਦੀ ਗੱਲ ਆ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ। ਕੁਝ ਬੰਦੇ ਇਕੱਠੇ ਹੋ ਕੇ ਗਏ ਸੀ ਉਹਨਾਂ ਦੇ ਕੋਲ। ਉਹਨਾਂ ਕਹਿੰਦੇ ਕਿ ਮੁਸਲਮਾਨ ਜਿਹੜੇ ਆ, ਇਹ ਰਾਤ ਨੂੰ, ਇਹ ਤੜਕੇ ਉੱਠ ਕੇ ਜੀ ਇਹ ਨਮਾਜ਼ ਪੜ੍ਹਦੇ ਆ, ਉਹ ਆਪਣੀ ਵੈਸੇ ਆਪਣੇ ਅੱਲਾ ਦਾ ਨਾਮ ਲੈਂਦੇ ਆ। ਉਹ ਕਹਿੰਦੇ ਜੀ ਇਹ ਸਾਨੂੰ ਸੌਣ ਨਹੀਂ ਦਿੰਦੇ ਹੈਗੇ, ਵੀ ਤੁਸੀਂ ਸਾਡੀ ਬੇਨਤੀ ਆ, ਇਹਨਾਂ ਦਾ ਇਹ ਕੰਮ ਬੰਦ ਕਰ ਦਿਓ। ਉਹ ਕਹਿੰਦੇ ਜੀ ਠੀਕ ਆ, ਕਰ ਦਿੰਦੇ ਆ। ਉਹਨੇ ਉਹਨਾਂ ਨੂੰ ਬੁਲਾਇਆ, ਕਹਿੰਦੇ ਵੀ ਤੁਸੀਂ ਆ ਕੱਲ੍ਹ ਤੋਂ ਇਦਾਂ ਕਰਨੀ ਆ ਵੀ ਇਹਨਾਂ ਨੂੰ ਪਰੇਸ਼ਾਨੀ ਆਉਂਦੀ ਆ, ਇਹ ਨਾ ਤੁਸੀਂ ਆਪਣੇ ਉੱਥੇ ਮਸਜਿਦ ਦੇ ਵਿੱਚ ਆਵਾਜ਼ ਨਹੀਂ ਦੇਣੀ ਹੈਗੀ, ਇਹ ਤੁਹਾਡੇ ਹੁਣ ਘਰੋਂ ਘਰੀ ਜਾ ਕੇ ਇਹਨਾਂ ਪਿੰਡ ਦਿਆਂ ਦੀ ਡਿਊਟੀ ਲਾ ਦੇਣੀ ਆ, ਇਹ ਤੁਹਾਨੂੰ ਘਰੋਂ ਘਰੀ ਜਾ ਕੇ ਉਠਾਇਆ ਕਰਨਗੇ। ਉਹ ਜਿਹੜੇ ਬੰਦ ਕਰਾਉਂਦੇ ਸੀਗੇ, ਉਹ ਕਹਿੰਦੇ ਜੀ ਇਹ ਸਾਨੂੰ ਤਾਂ ਬਹੁਤ ਔਖਾ ਹੈ, ਅਸੀਂ ਸਵੇਰੇ ਉੱਠਾਂਗੇ, ਇਹਨਾਂ ਨੂੰ ਉਠਾ ਲਿਆ ਕਰਾਂਗੇ। ਮਹਾਰਾਜ ਕਹਿੰਦੇ ਵੀ ਦੇਖੋ, ਸਿਸਟਮ ਜਿਹੜਾ ਆ ਸਾਰਿਆਂ ਲਈ ਇੱਕੋ ਜਿਹਾ ਆ, ਜੇ ਤੁਸੀਂ ਇਹਨਾਂ ਨੂੰ ਉਹ ਨਹੀਂ ਚਾਹੁੰਦੇ ਹੈਗੇ ਫਿਰ ਤੁਹਾਨੂੰ ਤਾਂ ਡਿਊਟੀ ਲੱਗਣੀ ਆ। ਨਹੀਂ ਜੀ, ਕਹਿੰਦੇ ਇਹਨਾਂ ਨੂੰ ਇੱਦਾਂ ਰਹਿਣ ਦਿਓ ਤੁਸੀਂ। ਸੋ ਮੇਰੇ ਕਹਿਣ ਦਾ ਭਾਵ ਆ, ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਦੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਬਹੁਤ ਵਧੀਆ ਰਾਜ ਕੀਤਾ ਸੀਗਾ। ਇਹ ਜਿਹੜੀਆਂ ਹੁਣ ਦੀਆਂ ਸਰਕਾਰਾਂ ਆ, ਜਿੰਨੀਆਂ ਵੀ ਆਈਆਂ, ਇਹ ਵਿੱਚੋਂ ਵਿੱਚ ਹੀ ਰਲ ਜਾਂਦੀਆਂ ਆ, ਉੱਥੇ ਜਾ ਕੇ ਸਾਈਨ ਕਰ ਆਉਂਦੀਆਂ ਆ, ਬਾਅਦ ਚ ਆ ਕੇ ਕਹਿੰਦੇ ਆ ਵੀ ਵਿਰੋਧ ਕਰਨ ਲੱਗ ਪੈਂਦੇ। ਜਦੋਂ ਸਾਰੀ ਦੁਨੀਆ ਉਲਟ ਹੋ ਗਈ। ਹੁਣ ਬਾਕੀ ਜਿਹੜੀਆਂ ਇਹ ਪਾਰਟੀਆਂ ਹੈਗੀਆਂ ਆ, ਸਾਰਿਆਂ ਨੂੰ ਪਤਾ ਆ, ਕਿਸੇ ਵੀ ਤਰ੍ਹਾਂ ਦੀਆਂ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਆ ਸਾਡੇ, ਇੰਡੀਆ ਦੇ ਵਿੱਚ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਆ, ਇਹਨਾਂ ਦੇ ਵਿੱਚੋਂ ਕਾਫੀ ਪਾਰਟੀਆਂ ਇਹ ਕਾਨੂੰਨਾਂ ਦੇ ਵਿੱਚ ਰਲੀਆਂ ਹੋਈਆਂ ਆ, ਇਹਨਾਂ ਨੇ ਹਿੱਸੇਦਾਰੀ ਕੀਤੀ ਹੋਈ ਆ। ਹੁਣ ਇਹ ਤਾਂ ਹੀ ਪਹਿਲਾਂ ਚੁੱਪ ਰਹੇ ਆ, ਹੁਣ ਜਦੋਂ ਜ਼ਿਆਦਾ ਵਿਰੋਧ ਹੋਣ ਲੱਗ ਪਿਆ ਆ, ਹੁਣ ਇਹ ਨਾਲ ਤੁਰੇ ਆ ਇੱਕ ਸ਼ਰਮ ਦੇ ਮਾਰੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਕਿਹੜੇ ਤਰੀਕੇ ਨਾਲ ਕਦੋਂ ਅਸੀਂ ਵੋਟਾਂ ਲੈਣ ਕਿੱਦਾਂ ਜਾਵਾਂਗੇ ਲੋਕਾਂ ਦੇ ਮੂਹਰੇ। ਹੁਣ ਲੋਕੀ ਜਾਗਰੂਕ ਹੋਏ ਆ, ਇਹਨਾਂ ਤੋਂ ਜਵਾਬ ਮੰਗਣਗੇ, ਹਰ ਗੱਲ ਦਾ ਜਵਾਬ ਮੰਗਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਸਰਦਾਰ ਬੂਟਾ ਸਿੰਘ ਜੀ। ਆਓ ਮਿਲਾਉਂਦੇ ਆ, ਹੋਰ ਵੀ ਨੌਜਵਾਨ ਇਸ ਜਥੇ ਦੇ ਵਿੱਚ ਸ਼ਾਮਲ ਨੇ। ਇਸ ਜਥੇ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਅੱਜ ਕੀਤਾ ਜਾ ਰਿਹਾ, ਜਿੱਥੇ ਸੈਂਕੜੇ ਟਰੈਕਟਰ ਮਾਰਚ ਹੈ, ਟਰੈਕਟਰਾਂ ਦੇ ਮਾਰਚ ਕੀਤਾ ਜਾ ਰਿਹਾ, ਉੱਥੇ ਨੌਜਵਾਨ ਹਜ਼ਾਰਾਂ ਹੀ ਨੇ। ਇਹ ਹਜ਼ਾਰਾਂ ਹੀ ਨੌਜਵਾਨਾਂ ਨੇ ਗਲੇ ਦੇ ਵਿੱਚ ਜਿਹੜੇ ਹਰੀ ਕ੍ਰਾਂਤੀ ਦੇ ਜਿਹੜੇ ਸਾਫੇ ਪਾਏ ਹੋਏ ਨੇ, ਉਹ ਅੱਜ ਇਹ ਸਾਫੇ ਇਹ ਸਾਬਤ ਕਰਦੇ ਨੇ ਵੀ ਅਸੀਂ ਰਾਜਨੀਤੀ, ਅਸੀਂ ਜਾਤਾਂ ਤੇ ਧਰਮਾਂ ਤੋਂ ਉੱਤੇ ਉੱਠ ਕੇ ਇੱਕ ਹਰੀ ਕ੍ਰਾਂਤੀ ਇਨਕਲਾਬ ਲਿਆਉਣ ਦੇ ਵਾਸਤੇ ਅੱਜ ਸਾਰੇ ਇਕੱਠੇ ਨੇ। ਮੇਰੇ ਨਾਲ ਨੇ ਇਸ ਵੇਲੇ, ਪੂਰਾ ਨਾਮ ਕੀ ਹੈ ਜੀ ਤੁਹਾਡਾ?
ਬਰਿੰਦਰ ਸਿੰਘ।
ਬਰਿੰਦਰ ਸਿੰਘ। ਔਰ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕਰੀਬ 1.5 ਮਹੀਨੇ ਤੋਂ ਇਹ ਦਿੱਲੀ ਨੇ ਔਰ ਆਪ ਨੌਜਵਾਨ ਇਸ ਅੱਜ ਟਰੈਕਟਰ ਮਾਰਚ ਦੇ ਵਿੱਚ ਨੇ, ਲੰਬੀਆਂ ਸੇਵਾਵਾਂ ਕਰ ਰਹੇ ਨੇ, ਬਾਕੀ ਨੌਜਵਾਨਾਂ ਨੂੰ ਵੀ ਨਾਲ ਲੈ ਕੇ ਅੱਜ ਮਾਰਚ ਕਰ ਰਹੇ ਨੇ। ਇਸ ਵੇਲੇ ਅੱਪਰਾ ਤੋਂ ਚੱਲ ਕੇ ਛੋਕਰਾਂ ਤੋਂ ਇਸ ਵੇਲੇ ਮੋਰੋਂ ਪਿੰਡ ਦੇ ਮਾਰਚ ਕਰ ਰਹੇ ਨੇ। ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਨੌਜਵਾਨਾਂ ਦੇ ਵਿੱਚ ਜਿਹੜਾ ਇੰਨਾ ਜੋਸ਼ ਹੈ ਔਰ ਹੋਸ਼ ਹੈ ਔਰ ਇਹ ਕਾਨੂੰਨਾਂ ਦੇ ਖਿਲਾਫ, ਤੁਹਾਡੇ ਮਨ 'ਚ ਕੀ ਹੈ?
ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸਾਡੇ ਏਰੀਏ ਦਾ, ਜਿਹਨੀ ਇੱਕ ਜੁੱਟ ਹੋ ਕੇ ਇਹ ਰੈਲੀ ਕਾਮਯਾਬ ਕੀਤੀ ਆ। ਉਸ ਤੋਂ ਬਾਅਦ ਅਸੀਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਪੂਰੀ ਸਪੋਰਟ ਕਰਦੇ ਆ। ਅੱਜ ਅਸੀਂ ਰੈਲੀ ਲਈ ਸਵੇਰ ਤੋਂ ਫੋਨ ਆਉਂਦੇ, ਤੁਸੀਂ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਦੂਜੀ ਗੱਲ ਇਹ ਆ, ਮੋਦੀ ਸਰਕਾਰ ਜਦ ਤੱਕ ਮੰਨਦੀ ਨਹੀਂ, ਇਹ ਤਿੰਨੇ ਕਾਲੇ ਕਾਨੂੰਨ ਖਤਮ ਨਹੀਂ ਕਰਦੀ, ਅਸੀਂ ਇਹ ਰੋਜ਼ ਇਹੀ ਧਰਨੇ ਦੇਵਾਂਗੇ। ਤਾਂ 26 ਜਨਵਰੀ ਨੂੰ ਦਿੱਲੀ ਅਸੀਂ ਜ਼ਰੂਰ ਪਹੁੰਚਾਂਗੇ। ਜਿੰਨੇ ਟਰੈਕਟਰ ਗਏ ਹੋ ਆ, ਉਹ ਤੋਂ ਵੱਧ ਤੋਂ ਵੱਧ ਅਸੀਂ ਲੈ ਕੇ ਪਹੁੰਚਾਂਗੇ। 10,000 ਦੀ ਗਿਣਤੀ ਜੇ ਉੱਥੇ ਆ ਤਾਂ ਦੁੱਗਣੇ ਇੱਥੋਂ ਲੈ ਕੇ ਜਾਵਾਂਗੇ। ਪਰ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਮੋਦੀ ਆ ਜਿਹੜਾ ਉਹ ਅਡਵਾਨੀਆਂ ਅਡਾਨੀਆਂ ਦਾ ਕੁੱਤਾ ਨਹੀਂ ਹੈਗਾ। ਕੁੱਤਾ ਬਹੁਤ ਵਫਾਦਾਰ ਹੁੰਦਾ ਮਾਲਕ ਦਾ। ਜੇ ਆਪਾਂ ਘਰ ਕੁੱਤਾ ਰੱਖਦੇ ਹਾਂ, ਉਹ ਰਾਖੀ ਕਰਦਾ ਆ। ਜਿਹੜਾ ਮੋਦੀ ਆ ਨਾ, ਇਹ ਮਦਾਰੀ ਆ, ਬਾਂਦਰ ਵਾ। ਇਹਨੂੰ ਕਦੇ ਕਿਸੇ ਚੀਜ਼ ਤੇ ਟਪਾਉਂਦੇ ਆ, ਉਹ ਹੁਕਮ ਲਾਉਂਦੇ ਆ, ਇਹ ਕਦੇ ਕਿਸੇ ਚੀਜ਼ ਤੇ ਟੱਪ ਕੇ ਚੱਲ ਜਾਂਦਾ, ਕਦੇ ਕਿਸੇ ਚੀਜ਼ ਤੇ ਟੱਪ ਕੇ ਚੱਲ ਜਾਂਦਾ। ਪਰ ਇਹ punjab ਆ, ਇਹਦਾ ਪਿੱਛੇ ਤੋਂ ਇਤਿਹਾਸ ਫੋਲ ਕੇ ਦੇਖ ਲਓ। ਅਸੀਂ ਇਹ ਕਾਲੇ ਕਾਨੂੰਨ ਤਿੰਨੇ ਰੱਦ ਕਰਾ ਕੇ ਹਟਾਂਗੇ, ਚਾਹੇ 2 ਮਹੀਨੇ ਲੱਗ ਜਾਣ, ਚਾਹੇ 3 ਮਹੀਨੇ ਲੱਗ ਜਾਣ। ਸਾਡਾ ਨੌਜਵਾਨ ਸਾਰਾ ਹੀ ਇੱਕ ਪਾਸੇ ਹੋ ਕੇ ਖੜਾ, ਬਜ਼ੁਰਗਾਂ ਦੇ ਮਗਰ ਖੜਾ ਆ ਵੀ ਬਾਪੂ ਤੁਸੀਂ ਬਜ਼ੁਰਗੋ ਮੋਹਰੇ ਹੋਵੋ, ਅਸੀਂ ਤੁਹਾਡੇ ਮਗਰ ਖੜੇ ਆ। ਭਾਵੇਂ ਦਿੱਲੀ 2 ਮਹੀਨੇ ਹੋਰ ਲੱਗ ਜਾਣ, ਅਸੀਂ ਟਰਨ ਬਾਈ ਟਰਨ ਉੱਥੇ ਪਹੁੰਚਾਂਗੇ। ਆਪਣੇ ਬਜ਼ੁਰਗਾਂ ਨੂੰ ਕਦੇ ਵੀ ਪਿੱਛੇ ਨਹੀਂ ਹਟਣ ਦਿੰਦੇ ਜੀ।
ਕਿਆ ਬਾਤ ਹੈ ਜੀ, ਨੌਜਵਾਨਾਂ ਦਾ ਬੜਾ ਹੌਸਲਾ ਔਰ ਕਹਿਣਾ ਹੈ ਕਿ ਸਾਡੇ ਜਿਹੜੇ ਬਜ਼ੁਰਗ ਹੈ ਉਹ ਦਿੱਲੀ ਮੋਹਰੇ ਨੇ ਤੇ ਅਸੀਂ ਸਪੋਰਟ ਕਰ ਰਹੇ ਹਾਂ। ਜਦੋਂ ਦਿੱਲੀ ਨੂੰ ਗਏ ਸੀ, ਜਦੋਂ ਸ਼ੰਭੂ ਬਾਰਡਰ ਟੱਪਿਆ ਸੀ, ਉਦੋਂ ਇਹ ਨੌਜਵਾਨ ਮੋਹਰੇ ਸੀ ਤਾਂ ਬਜ਼ੁਰਗ ਪਿੱਛੇ ਸੀ, ਕਿਉਂਕਿ ਬਹੁਤ ਸਾਰੀਆਂ ਰੋਕਾਂ, ਬਹੁਤ ਸਾਰੇ ਬੈਰੀਕੇਡਰ ਜਿਹੜੇ ਉਹ ਉਠਾਉਣੇ ਪਏ ਸੀ, ਪਾਣੀ ਦੀਆਂ ਬੁਛਾਰਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਉਸ ਵੇਲੇ ਜਿਹੜੇ ਹੰਝੂ ਗੈਸ ਦੇ ਗੋਲੇ ਸੀਗੇ, ਉਹਨਾਂ ਦਾ ਇਹਨਾਂ ਨੌਜਵਾਨਾਂ ਨੇ ਸਾਹਮਣਾ ਕੀਤਾ ਸੀ ਤਾਂ ਬਜ਼ੁਰਗਾਂ ਨੂੰ ਪਿੱਛੇ ਕੀਤਾ ਸੀ। ਤੇ ਅੱਜ ਉੱਥੇ ਸਟੇਜ ਸਾਂਭਣ ਦੇ ਲਈ ਬਜ਼ੁਰਗਾਂ ਨੂੰ ਅੱਗੇ ਕੀਤਾ ਤੇ ਨੌਜਵਾਨ ਜਿਹੜੇ ਆ ਉਹ ਆਪ ਪਿੱਛੋਂ ਬੈਕਅਪ ਕਰ ਰਹੇ ਨੇ। ਔਰ ਵੱਡੀ ਗੱਲ ਇਹ ਹੈ ਕਿ ਕੱਲ ਨੂੰ ਅੱਪਰੇ ਦੇ ਵਿੱਚ ਬੀਬੀਆਂ ਨੇ, ਔਰਤਾਂ ਨੇ ਇਕੱਠੇ ਹੋ ਕੇ ਮਾਰਚ ਕਰਨਾ, ਗਲਾਂ ਦੇ ਵਿੱਚ, ਸਿਰਾਂ ਦੇ ਉੱਤੇ ਹਰੀਆਂ ਚੁੰਨੀਆਂ ਲੈ ਕੇ। ਇਹ ਵੀ ਪਤਾ ਲੱਗਾ ਕਿ ਕੱਲ ਨੂੰ ਬੀਜੇਪੀ ਦੇ ਆਗੂਆਂ ਦਾ ਘਿਰਾਓ ਵੀ ਕਰਨਾ ਹੈਗਾ ਅੱਪਰੇ ਇਲਾਕੇ ਦੇ ਵਿੱਚ। ਜਿਹੜੇ ਵੱਡੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਆ, ਬੀਜੇਪੀ ਦੀ ਹੈ, ਵੀ ਉਹਨੇ ਮੋਦੀ ਨੂੰ ਸਮਝਾਓ ਕਿ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਇਦਾਂ ਨਾ ਕਰੇ। ਲੋਕ ਠੰਡ ਦੇ ਵਿੱਚ ਠਰ ਰਹੇ ਨੇ, ਲੋਕ ਨੀਲੇ ਅੰਬਰ ਥੱਲੇ ਬੈਠੇ ਨੇ, ਨੀਲੀ ਛੱਤ ਦੇ ਥੱਲੇ ਬੈਠੇ ਨੇ, ਟਰਾਲੀਆਂ 'ਚ ਸੁੱਤੇ ਨੇ, ਉੱਥੇ ਰਹਿੰਦੇ ਨੇ ਠੰਡ ਦੇ ਵਿੱਚ, ਨਿੱਕੇ ਨਿੱਕੇ ਬੱਚੇ, ਔਰਤਾਂ, ਬਜ਼ੁਰਗ, ਔਰ 70 ਦੇ ਕਰੀਬ ਮੌਤਾਂ ਵੀ ਹੋ ਚੁੱਕੀਆਂ ਨੇ। ਪਰ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨਾਂ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕਦੀ। ਪਰ ਲੋਕਾਂ ਦਾ ਜਿਹੜਾ ਹਜੂਮ, ਲੋਕਾਂ ਦਾ ਜਿਹੜਾ ਜੋਸ਼, ਲੋਕਾਂ ਦਾ ਜਿਹੜਾ ਹੋਸ਼ ਹੈ, ਇਹ ਕਾਲੇ ਕਾਨੂੰਨਾਂ ਨੂੰ ਖਤਮ ਕਰਾ ਕੇ ਰਹੇਗਾ, ਇਹ ਲੋਕਾਂ ਨੂੰ ਭਰੋਸਾ ਹੈ। ਆਓ ਮਿਲਾਉਂਦੇ ਹਾਂ ਤੁਹਾਨੂੰ ਇਸ ਜਥੇ ਦੇ ਵਿੱਚ ਹੋਰ ਵੀ ਨੌਜਵਾਨ ਬਹੁਤ ਸਾਰੇ ਨੇ ਔਰ ਬਜ਼ੁਰਗ ਬਹੁਤ ਸਾਰੇ ਨੇ, ਔਰ ਵੱਡੀ ਗੱਲ ਕਿ ਬਹੁਤ ਸਾਰੀਆਂ ਭੈਣਾਂ ਵੀ ਇਹ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਨੇ। ਮੈਂ ਤੁਹਾਨੂੰ ਮਿਲਾਵਾਂਗਾ। ਅੱਜ ਇਸ ਟਰੈਕਟਰ ਮਾਰਚ ਦੇ ਵਿੱਚ ਜਿੱਥੇ ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਹੈ, ਇਹ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਬੜਾ ਜੋਸ਼ ਵੀ ਆ ਤੇ ਬੜਾ ਗੁੱਸਾ ਵੀ ਹੈ। ਸੈਂਕੜੇ ਟਰੈਕਟਰ ਜਿਹਦੇ ਉੱਤੇ ਸੈਂਕੜੇ ਨੌਜਵਾਨ ਹਰੀ ਕ੍ਰਾਂਤੀ ਵਾਲਾ ਜਿਹੜਾ ਦੁਪੱਟਾ, ਜਿਹੜਾ ਸਾਫਾ, ਜਿਹੜਾ ਪਰਨਾ, ਜਿਹੜਾ ਸਰੋਪਾ ਗਲ ਦੇ ਵਿੱਚ ਪਾ ਕੇ ਨੌਜਵਾਨਾਂ ਨੇ ਵੀ ਅੱਜ ਇੱਕ ਹੋਣ ਦਾ ਸਬੂਤ ਦਿੱਤਾ। ਸਾਰੇ ਜਾਤਾਂ ਪਾਤਾਂ ਧਰਮਾਂ ਗੋਤਾਂ ਤੋਂ ਉੱਪਰ ਉੱਠ ਕੇ ਇੱਕ ਹੋ ਕੇ ਅੱਜ ਚੱਲੇ ਨੇ। ਜਿਨ੍ਹਾਂ ਲੀਡਰਾਂ ਨੇ ਸਭ ਨੂੰ ਵੰਡਿਆ ਸੀ, ਜਿਨ੍ਹਾਂ ਧਾਰਮਿਕ ਆਗੂਆਂ ਨੇ ਲੋਕਾਂ ਨੂੰ ਵੰਡਿਆ ਸੀ, ਉਹ ਅੱਜ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਨੇ। ਜਿਨ੍ਹਾਂ ਨੂੰ ਵੰਡਿਆ ਸੀ, ਉਹ ਅੱਜ ਇਕੱਠੇ ਨੇ ਔਰ ਸਾਬਤ ਕਰਕੇ ਰੱਖ ਦਿੱਤਾ ਕਿ ਅਸਲ ਦੇ ਵਿੱਚ ਲੱਗਦਾ ਇੰਜ ਹੈ ਕਿ ਜਿਹੜੀ ਸ਼ਹੀਦ ਭਗਤ ਸਿੰਘ ਵਾਲੀ ਆਜ਼ਾਦੀ ਸੀ, ਜਿਹੜੀ ਸਾਡੇ ਗੁਰੂਆਂ ਵਾਲੀ ਸੋਚ ਸੀ, ਉਹ ਸੋਚ ਵਾਲਾ punjab, ਸਾਡਾ ਦੇਸ਼ ਭਾਰਤ ਸਿਰਜੇਗਾ। ਮੇਰੇ ਨਾਲ ਨੇ ਬਜ਼ੁਰਗ ਆਗੂ, ਕਿਸਾਨ ਮਜ਼ਦੂਰ ਆਗੂ, ਹੋਰ ਵੀ ਟਰੈਕਟਰ ਤੇ ਮੇਰੇ ਪਿੱਛੇ ਸੈਂਕੜੇ ਟਰੈਕਟਰ ਆ ਰਹੇ ਨੇ, ਮੋਹਰੇ ਟਰੈਕਟਰ ਵੀ ਲੰਘ ਚੁੱਕੇ ਨੇ। ਆਓ ਪੁੱਛਦੇ ਆ ਇਹਨਾਂ ਦੇ ਮਨ ਦੇ ਵਿੱਚ ਕਿੰਨਾ ਕੁ ਗੁੱਸਾ ਹੈ ਸਰਕਾਰ ਪ੍ਰਤੀ, ਜਿਹੜਾ ਕਰੀਬ 2.5-3 ਮਹੀਨੇ ਤੋਂ ਸੰਘਰਸ਼ ਚੱਲ ਰਿਹਾ, ਪਰ ਸਰਕਾਰ ਦੇ ਮਨ ਦੇ ਉੱਤੇ ਕੋਈ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ, ਸਰਕਾਰ ਅਜੇ ਮੁੜਦੀ ਨਹੀਂ। ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਇਹ ਟਰੈਕਟਰ ਮਾਰਚ ਆ, ਲੋਕਾਂ ਨੂੰ ਹੋਕਾ ਦੇਣ ਵਾਸਤੇ ਅਸੀਂ ਇਹ ਕੱਢ ਰਹੇ ਹਾਂ ਕਿ ਲੋਕਾਂ ਨੂੰ ਜਾਗਰਤ ਕੀਤਾ ਜਾਵੇ। ਇਹ ਜਾਗਰਤ ਬਾਅਦ ਇਹ ਜਾਗਰਤੀ ਦੇ ਨਾਲ ਅਸੀਂ ਦਿੱਲੀ ਦੇ ਵਿੱਚ ਜਿੰਨਾ ਇਕੱਠ ਆ, ਉਹਨੂੰ ਇਸ ਤੋਂ ਡਬਲ ਕਰਾਂਗੇ। 26 ਜਨਵਰੀ ਤੱਕ ਜਿੰਨੇ ਉੱਥੇ ਟਰੈਕਟਰ ਆ, ਇਸ ਤੋਂ ਡਬਲ ਟਰੈਕਟਰ ਕੀਤੇ ਜਾਊਗੇ। ਇਸ ਤੋਂ ਡਬਲ ਨਾਲੋਂ ਵੀ ਜ਼ਿਆਦਾ ਸੰਗਤਾਂ ਜਿਹੜੀਆਂ ਉੱਥੇ ਪਹੁੰਚ ਜਾਊਗੀਆਂ। ਤੇ ਜੋ ਕਿਸਾਨ ਆਗੂਆਂ ਨੇ ਸਾਨੂੰ ਕਾਲ ਦਿੱਤੀ ਆ ਤੇ ਦਿੱਲੀ ਦਾ ਚੱਪਾ ਚੱਪਾ ਘੇਰਨਾ, ਅਸੀਂ ਦਿੱਲੀ ਦਾ ਚੱਪਾ ਚੱਪਾ ਘੇਰਾਂਗੇ।
ਠੀਕ ਹੈ ਜੀ।
ਅਸੀਂ ਇਸੇ ਕਰਕੇ ਪਿੰਡਾਂ ਦੇ ਵਿੱਚ ਅੱਜ ਅੱਪਰੇ ਤੋਂ ਮਾਰਚ ਕੱਢਿਆ ਸੀਗਾ।
ਇਹ ਪਿੰਡਾਂ ਤੋਂ ਹੁੰਦਾ ਹੋਇਆ ਤੁਸੀਂ ਖੁਦ ਦੇਖਿਆ ਕਿ ਸੈਂਕੜੇ ਟਰੈਕਟਰ, ਸੈਂਕੜੇ ਲੋਕ ਇੱਥੇ ਕਿ ਆਪਣੀਆਂ ਬਰੂਹਾਂ ਉੱਤੇ ਖੜ੍ਹ ਕੇ ਵੀ ਸਾਡਾ ਸਵਾਗਤ ਕਰ ਰਹੇ ਆ। ਲੋਕਾਂ ਨੂੰ ਇਸ ਗੱਲ ਦਾ ਇੱਕ ਕਿਸਮ ਦਾ ਚਾਅ ਪੈਦਾ ਹੋ ਗਿਆ ਕਿ ਅਸੀਂ ਇਕੱਠੇ ਹੋ ਗਏ ਆ। ਜਿਹੜੇ ਲੋਕ ਰਾਜਨੀਤੀ ਦੇ ਵਿੱਚ ਪਿੰਡਾਂ ਦੇ ਵਿੱਚ ਧੜੇਬੰਦੀਆਂ ਪੈਦਾ ਕਰਦੇ ਸੀਗੇ, ਅੱਜ ਉਹ ਲੋਕ ਗੁੱਠੇ ਲੱਗ ਗਏ ਆ। ਅੱਜ ਸਾਰੇ ਮਜ਼ਦੂਰ, ਕਿਸਾਨ, ਮੁਲਾਜ਼ਮ, ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਗਏ। ਅੱਜ ਲੋਕ ਇਹ ਪੁੱਛਦੇ ਆ ਕਿ ਕਿਸਾਨ ਕੀ ਕਹਿੰਦੇ ਆ, ਅਸੀਂ ਉਹਨਾਂ ਦੇ ਇੱਕ ਵੀ ਆਵਾਜ਼ ਜਦੋਂ ਮਾਰਦੇ ਆ, ਅਸੀਂ ਉੱਥੇ ਜਾਣ ਨੂੰ ਤਿਆਰ ਆ।
ਕੀ ਬਾਤ ਹੈ ਜੀ।
ਕਿਉਂਕਿ ਤੁਸੀਂ ਦੇਖਿਆ ਹੋਣਾ, ਚਾਹੇ ਉਹ ਰੋਡਵੇ ਦਾ ਮੁਲਾਜ਼ਮ ਹੋਵੇ, ਚਾਹੇ ਉਹ ਬਿਜਲੀ ਬੋਰਡ ਦਾ ਹੋਵੇ, ਚਾਹੇ ਕਿਸੇ ਮਹਿਕਮੇ ਦਾ ਹੋਵੇ, ਉਹ ਜਦ ਤੱਕ ਦਿੱਲੀ ਨਹੀਂ ਜਾਂਦਾ, ਜਦ ਤੱਕ ਉਹ ਆਪਣੇ ਆਪ ਨੂੰ ਇਦਾਂ ਸਮਝਦਾ ਕਿ ਮੈਂ ਠੱਗਿਆ ਗਿਆ ਹਾਂ। ਕਿਉਂਕਿ ਮੈਂ ਇਸ ਜਿਹੜਾ ਇੱਕ ਕੁੰਭ ਆ, ਇਹਨੂੰ ਇੱਕ ਕਿਸਾਨੀ ਕੁੰਭ ਕਿਹਾ ਜਾ ਸਕਦਾ, ਜਿਹਦੇ ਵਿੱਚ ਉਹ ਹਰ ਬੰਦਾ ਆਪਣਾ ਹਿੱਸਾ ਪਾ ਰਿਹਾ ਆ ਤੇ ਪਾ ਕੇ ਆਪਣੇ ਸੁਭਾਗ ਸਮਝਦਾ ਕਿ ਮੇਰੇ ਇਹ ਸੁਭਾਗ ਆ
ਜੀ ਜੀ।
ਤੇ ਅਸੀਂ ਹੁਣ ਇਸ ਤੋਂ ਬਾਅਦ ਵੀ ਹੋਰ ਪਲੈਨਿੰਗ ਕੀਤੀ ਆ ਕਿ ਪਿੰਡਾਂ ਦੇ ਵਿੱਚ, ਸਾਰੇ ਏਰੀਏ ਦੇ ਵਿੱਚ ਅਸੀਂ ਟਰੈਕਟਰ ਮਾਰਚ ਕੱਢਾਂਗੇ, ਕੱਢ ਕੇ ਲੋਕਾਂ ਨੂੰ ਹੋਕਾ ਦੇਵਾਂਗੇ। ਇਹ ਮੋਰਚਾ ਆ, ਅਸੀਂ ਜਿੱਤਣਾ ਆ, ਜਿੱਤਣ ਤੋਂ ਬਾਅਦ ਹੀ ਦਮ ਲਵਾਂਗੇ। ਚਾਹੇ ਇਹ ਦਿੱਲੀ ਜਿੰਨੀਆਂ ਮਰਜ਼ੀ ਚੀਕਾਂ ਮਾਰ ਲਵੇ, ਅਸੀਂ ਦਿੱਲੀ ਨੂੰ ਅੱਗੇ 19 ਵਾਰ ਜਿੱਤਿਆ, ਹੁਣ 20ਵੀਂ ਵਾਰ ਵੀ ਜਿੱਤਾਂਗੇ। ਕਿਉਂਕਿ ਦਿੱਲੀ ਜਿਹੜੀ ਆ ਅੱਜ ਤੱਕ ਕਿਸੇ ਦੀ ਮਿੱਤ ਨਹੀਂ ਹੋਈ, ਚਾਹੇ ਉਹ ਮੁਗਲਾਂ ਦੇ ਹੇਠ ਹੋਵੇ, ਚਾਹੇ ਦਿੱਲੀ ਅੰਗਰੇਜ਼ਾਂ ਦੇ ਹੇਠ ਹੋਵੇ, ਚਾਹੇ ਅੱਜ ਕਾਲੇ ਅੰਗਰੇਜ਼ਾਂ ਦੇ ਹੇਠ ਆ, ਉਹ ਦਿੱਲੀ ਹਮੇਸ਼ਾ punjab ਦਾ ਭਲਾ ਨਹੀਂ ਮੰਗਦੀ ਹੈਗੀ। ਅੱਜ ਜਿਹੜਾ ਕਿਸਾਨੀ ਮੌਤ ਦਾ ਵਾਰੰਟ ਹੀ ਨਹੀਂ ਕੱਢਿਆ, ਇਹ ਤਿੰਨ ਕਾਨੂੰਨ ਨਹੀਂ ਹੈਗੇ, ਇਹ ਕਿਸਾਨਾਂ ਦੀ ਮੌਤ ਦਾ ਵਾਰੰਟ ਆ, ਮਜ਼ਦੂਰਾਂ ਦੀ ਮੌਤ ਦਾ ਵਾਰੰਟ ਆ, ਜਿਹਦੇ ਨਾਲ ਤਕਰੀਬਨ 68 ਤੋਂ ਲੈ ਕੇ 70 ਕਰੋੜ ਜਿਹੜੇ ਲੋਕ ਆ ਬੇਰੁਜ਼ਗਾਰ ਹੋ ਜਾਣਗੇ। ਇੰਨੀ ਬੇਰੁਜ਼ਗਾਰੀ ਪੈਣ ਦੇ ਬਾਵਜੂਦ ਵੀ ਇਹ ਮੁਲਕ ਦਾ ਬਣੂ ਕੀ? ਇੱਥੇ ਤਾਂ ਪਹਿਲੇ ਬੇਰੁਜ਼ਗਾਰ ਲੋਕ ਬਹੁਤ ਆ ਤੇ ਸਰਕਾਰੀ ਨੌਕਰੀਆਂ ਜਿਹੜੀਆਂ ਆ ਉਹ ਜ਼ੀਰੋ ਤੇ ਆ ਚੁੱਕੀਆਂ ਆ। ਸਰਕਾਰੀ ਜਿੰਨੇ ਵੀ ਅਦਾਰੇ ਆ ਉਹ ਪ੍ਰਾਈਵੇਟ ਕੀਤੇ ਜਾ ਰਹੇ ਆ। ਨਾ ਇੱਥੇ ਮਜ਼ਦੂਰ ਬਚਣਾ, ਨਾ ਇੱਥੇ ਕਿਸਾਨ ਬਚਣਾ ਜੇ ਇਹ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਆ। ਦੁਕਾਨਦਾਰ ਜਿਹੜੇ ਇੱਥੇ ਮੌਲ ਖੋਲ੍ਹ ਦਿੱਤੇ ਜਾਊਗੇ, ਲੱਖਾਂ ਦੀ ਤਾਦਾਦ ਵਿੱਚ ਜਿਹੜੀਆਂ ਦੁਕਾਨਾਂ ਆ ਉਹ ਬੰਦ ਹੋ ਜਾਊਗੀਆਂ। ਇਸ ਕਰਕੇ ਇੰਨੀ ਭੁੱਖਮਰੀ ਹੋ ਜਾਊਗੀ, ਇਹ ਯੁਗੰਡਾ ਵਰਗੇ ਮੁਲਕ ਬਣ ਜਾਣੇ ਕਿ ਲੋਕਾਂ ਨੂੰ ਇੱਥੇ ਭੱਜਣਾ ਪੈ ਜਾਊਗਾ। ਇਸ ਕਰਕੇ ਸਾਰੇ ਮੁਲਾਜ਼ਮ, ਮਜ਼ਦੂਰ, ਕਿਸਾਨ ਸਾਰੇ ਇਸ ਕਰਕੇ ਇਕਜੁੱਟ ਆ ਕਿ ਅਸੀਂ ਇਹ ਕਾਲੇ ਕਾਨੂੰਨ ਜਿਹੜੇ ਆ ਵਾਪਸ ਕਰਕੇ ਹੀ ਦਿੱਲੀ ਤੋਂ ਵਾਪਸ ਮੁੜਾਂਗੇ।
ਚਾਹੇ ਇਹ ਸਰਕਾਰ 2 ਸਾਲ ਇਹ ਸਾਨੂੰ ਤੰਗ ਕਰ ਲਵੇ, ਚਾਹੇ 2 ਮਹੀਨੇ ਕਰ ਲਵੇ, ਚਾਹੇ 2 ਦਿਨ ਦੇ ਵਿੱਚ ਮੰਗ ਲਵੇ, ਇਹ ਜਿਹੜੇ ਕਾਲੇ ਕਾਨੂੰਨ ਆ ਜਦ ਤੱਕ ਇਹ ਖਤਮ ਨਹੀਂ ਹੁੰਦੇ, ਜਦ ਤੱਕ ਇਹ ਜਿਹੜਾ ਘੋਲ ਆ ਇਹ ਇਦਾਂ ਹੀ ਨਿਰੰਤਰ ਚੱਲਦਾ ਰਹੂਗਾ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਕਿਸਾਨ ਮਜ਼ਦੂਰ ਆਗੂ, ਅੱਜ ਟਰੈਕਟਰ ਮਾਰਚ ਦੇ ਉੱਤੇ ਅਗਵਾਈ ਕਰ ਰਹੇ ਨੇ। ਅਸੀਂ ਵੀ ਟਰੈਕਟਰ ਦੇ ਉੱਤੇ ਬੈਠੇ ਹਾਂ ਇਸ ਵੇਲੇ। ਤੁਸੀਂ ਦੇਖ ਰਹੇ ਕਿ ਮੇਰੇ ਮਗਰ ਵੀ ਬਹੁਤ ਸਾਰੇ ਟਰੈਕਟਰ ਜਿਹੜੇ ਕਾਫਲੇ ਦੇ ਰੂਪ ਦੇ ਵਿੱਚ ਆ ਰਹੇ ਨੇ, ਅੱਗੇ ਵੀ ਸੈਂਕੜੇ ਟਰੈਕਟਰ ਜਿਹੜੇ ਆ ਉਹ ਜਾ ਰਹੇ ਨੇ। ਔਰ ਜਿਵੇਂ ਜਿਵੇਂ ਦੇਰੀ ਲੱਗਦਾ ਇਦਾਂ ਸੀ, ਸਰਕਾਰ ਨੂੰ ਵੀ ਇਦਾਂ ਲੱਗਦਾ ਸੀਗਾ ਵੀ ਜਿੱਦਾਂ ਜਿੱਦਾਂ ਇਹ ਅੰਦੋਲਨ ਅਸੀਂ ਲੰਬਾ ਕਰਾਂਗੇ ਮੀਟਿੰਗਾਂ ਦੇ ਨਾਮ ਤੇ, ਜਿਵੇਂ 7 ਮੀਟਿੰਗਾਂ ਹੋ ਗਈਆਂ, 8 ਤਰੀਕ ਨੂੰ 8ਵੀਂ ਮੀਟਿੰਗ ਹੈ, ਕਿਸੇ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਾ ਨਿਕਲਣਾ। ਸਰਕਾਰ ਨੂੰ ਆਸ ਸੀ ਕਿ ਸ਼ਾਇਦ ਇੱਥੇ ਜਿੰਨੇ punjab ਦੇ ਲੋਕ ਜਾਂ ਕਿਸਾਨ ਮਜ਼ਦੂਰ ਜਾਂ ਹਰਿਆਣੇ ਦੇ ਲੋਕ, ਵੱਖ-ਵੱਖ ਸਟੇਟਾਂ ਦੇ ਲੋਕ ਜਿਹੜੇ ਬੈਠੇ ਨੇ, ਇੱਥੋਂ ਉੱਠ ਕੇ ਚੱਲ ਜਾਣਗੇ। ਉੱਤੋਂ ਠੰਡ ਵੀ ਆ ਗਈ ਸੀਗੀ, ਪਰ ਉਲਟ ਹੋ ਰਿਹਾ। ਜਿੰਨਾ ਇਹ ਸੰਘਰਸ਼ ਲੇਟ ਹੋ ਰਿਹਾ, ਓਨਾ ਹੀ ਇਹ ਪ੍ਰਚੰਡ ਹੋ ਰਿਹਾ। ਲੋਕ ਹੋਰ ਇਕੱਠੇ ਹੋ ਰਹੇ ਨੇ ਔਰ ਲੋਕ ਹੋਰ ਮਜ਼ਬੂਤ ਦਿਲ ਦੇ ਨਾਲ ਇਹ ਸੰਘਰਸ਼ ਦੀ ਤਿਆਰੀ ਵੀ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਇਹ ਮੋਰਚਾ ਹਰ ਹਾਲਤ ਫਤਿਹ ਹੋਏਗਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਆਓ ਦਿਖਾਉਂਦੇ ਹਾਂ ਹੋਰ ਵੀ ਟਰੈਕਟਰਾਂ ਦੇ ਉੱਤੇ ਨੌਜਵਾਨ ਜਿਹੜੇ ਇਸ ਵੇਲੇ ਮੋਰੋਂ ਤੋਂ ਚਾਹਲ ਕਲਾਂ ਦੇ ਨੇੜੇ ਪਹੁੰਚ ਚੁੱਕਾ ਹੈ ਕਾਫਲਾ। ਆਓ ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦੀ ਕਾਫਲੇ ਦੀ ਹੋਰ ਵੀ ਰਿਪੋਰਟ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266 062 ਅਤੇ 98550 92934।